ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਤੁਹਾਨੂੰ ਬਾਈ, ਵੀਹ ਤੇ ਤੇਈ ਦੀਆਂ ਕਾਟਾਂ ਪਾਉਣੀਆਂ ਦੱਸਾਂਗੇ ਵੀ ਕਿਵੇਂ ਪਾਈਆਂ ਜਾਂਦੀਆਂ ਹਨ। ਪਹਿਲਾਂ ਆਪਾਂ ਕੱਪੜੇ ਨੂੰ ਪੂਰੀ ਤਰ੍ਹਾਂ ਸੈੱਟ ਕਰ ਲੈਣਾ। ਪਹਿਲਾਂ ਨੀਚੇ ਕੱਪੜਾ ਵਿਛਾ ਲੈਣਾ। ਇਹ ਬੈਕ ਸਾਈਡ ਹੈ ਕਮੀਜ਼ ਦੀ, ਠੀਕ ਹੈ ਜੀ। ਖੁੱਲ੍ਹਾ ਪਾਸਾ ਆਪਣੀ ਵੱਲ ਰੱਖ ਲੈਣਾ ਤੇ ਵਨ ਸਾਈਡ ਦੂਸਰੀ ਵੱਲ ਰੱਖ ਲੈਣਾ। ਠੀਕ ਹੈ ਜੀ, ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਫਿਰ ਆਪਾਂ ਇਹਦੇ ਤੇ ਦੂਜੀ ਫਰੰਟ ਸਾਈਡ ਦਾ ਕੱਪੜਾ ਰੱਖਾਂਗੇ। ਠੀਕ ਹੈ ਜੀ, ਇਹ ਵੀ ਵਨ ਸਾਈਡ, ਜਿੱਧਰ ਵਨ ਸਾਈਡ ਹੈ ਉੱਧਰ ਹੀ ਰੱਖਣੀ ਹੈ। ਬੈਕ ਸਾਈਡ, ਸੌਰੀ, ਖੁੱਲ੍ਹਾ ਪਾਸਾ ਇੱਕ ਸਾਈਡ ਰੱਖਣਾ ਅਤੇ ਬੰਦ ਸਾਈਡ ਇੱਕ ਪਾਸੇ ਰੱਖਣੀ ਹੈ। ਚੰਗੀ ਤਰ੍ਹਾਂ ਸੈੱਟ ਕਰ ਲੈਣਾ ਪਹਿਲਾਂ। ਜੇ ਕੱਪੜਾ ਸੈੱਟ ਹੋਵੇ, ਠੀਕ ਹੋਵੇ, ਇੱਕੋ ਜਿਹਾ ਹੋਵੇ ਉੱਪਰੋਂ ਅਤੇ ਨੀਚੋਂ, ਫਿਰ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਕਈ ਵਾਰ ਕੱਪੜਾ ਉੱਚਾ ਨੀਵਾਂ ਹੋਣ ਕਰਕੇ ਵੀ ਕਾਣ ਪੈ ਜਾਂਦੀ ਹੈ ਕੱਪੜੇ 'ਚ, ਸੂਟ 'ਚ। ਇਸ ਲਈ ਪਹਿਲਾਂ ਕੱਪੜੇ ਚੰਗੀ ਤਰ੍ਹਾਂ ਸੈੱਟ ਕਰ ਲਓ। ਪਹਿਲਾਂ ਆਪਾਂ ਲੰਬਾਈ ਦੇਖਾਂਗੇ, ਜਿੰਨੀ ਲੰਬਾਈ ਉਹਨਾਂ ਦੀ ਕਸਟਮਰ ਦੀ ਉਨੀ ਰੱਖਾਂਗੇ, ਕਿਉਂਕਿ ਨੀਚੇ ਇਹਦੇ ਬਾਰਡਰ ਆ। ਆਪਾਂ ਇਹ ਪੂਰੇ ਪ੍ਰੋਪਰ ਹੀ ਰੱਖ ਲਾਂਗੇ ਸਾਰਾ। ਠੀਕ ਹੈ ਜੀ, ਹੁਣ ਆਪਾਂ ਇੱਧਰੋਂ ਪਹਿਲਾਂ ਇਹਨੂੰ ਸੈੱਟ ਕਰਕੇ ਤੀਰਾ ਰੱਖਾਂਗੇ। ਤੀਰਾ ਰੱਖਾਂਗੇ ਵਨ ਸਾਈਡ ਵਾਲੀ ਪਾਸਿਓਂ। ਤੀਰਾ ਰੱਖਾਂਗੇ ਸਾਢੇ ਛੇ ਇੰਚ। ਠੀਕ ਹੈ ਜੀ, ਇੱਥੋਂ ਵੀ ਆਪਾਂ ਸਾਢੇ ਛੇ ਇੰਚ ਰੱਖਾਂਗੇ। ਸਾਢੇ ਛੇ ਰੱਖ ਕੇ ਫਿਰ ਆਪਾਂ ਨੀਚੇ ਨੂੰ ਰੱਖਾਂਗੇ ਸਾਢੇ ਸੱਤ ਇੰਚ। ਠੀਕ ਹੈ ਜੀ, ਸਾਢੇ ਸੱਤ ਇੰਚ ਰੱਖ ਕੇ ਬਾਕਸ ਬਣਾ ਲਾਂਗੇ ਇੱਕ। ਇੱਥੋਂ ਵੀ ਸਾਢੇ ਛੇ ਇੰਚ ਰੱਖ ਕੇ ਬਾਕਸ ਜਿਹਾ ਬਣਾ ਲਾਂਗੇ ਕੋਈ ਇੱਦਾਂ। ਠੀਕ ਹੈ ਜੀ, ਦੇਖੋ ਹੁਣ ਆਪਾਂ ਅੱਧਾ ਇੰਚ ਐਕਸਟਰਾ ਵਿੱਚ ਨੂੰ ਲੈ ਕੇ ਇਹਦੀ ਕਾਟ ਪਾ ਦਾਂਗੇ। ਠੀਕ ਹੈ, ਇਹਦੀ ਕਾਟ ਪੈ ਜੂਗੀ ਇਹ ਅੱਧੇ ਇੰਚ ਦੀ ਤੇ ਡੇਢ ਇੰਚ ਦੀ ਬੈਕ ਸਾਈਡ ਦੀ ਕਾਟ ਪਊਗੀ। ਇਹ ਬੈਕ ਸਾਈਡ ਹੋ ਗਏ।
ਇੱਥੋਂ ਰੱਖਾਂਗੇ ਆਪਾਂ ਸਾਢੇ ਗਿਆਰਾਂ ਇੰਚ, ਠੀਕ ਹੈ ਜੀ। ਇੱਥੋਂ ਸਾਢੇ ਪੰਜ ਇੰਚ 'ਤੇ ਫਿਟਿੰਗ ਦਾ ਨਿਸ਼ਾਨ ਲਾਵਾਂਗੇ ਆਪਾਂ, ਲਿਖਾਂਗੇ ਉੱਦਾਂ ਇਹਨਾਂ ਦੀ ਵੀਹ ਆ ਅਤੇ ਆਪਾਂ ਦਸ ਰੱਖਾਂਗੇ, ਕਿਉਂਕਿ ਆਪਾਂ ਅੱਧਾ ਇੰਚ ਐਕਸਟਰਾ ਲਵਾਂਗੇ, ਪਲੋਈਆਂ ਵਿੱਚ ਆ ਜਾਊਗਾ, ਠੀਕ ਹੈ ਜੀ। ਲੰਬਾਈ ਰੱਖਾਂਗੇ ਚੌਕ ਦੀ ਸਾਢੇ ਚੌਦਾਂ ਇੰਚ ਅਤੇ ਹਿੱਪ ਉਹਨਾਂ ਦੀ ਹੈਗੀ ਤੇਈ ਇੰਚ, ਠੀਕ ਹੈ, ਸਾਢੇ ਬਾਰਾਂ ਇੰਚ ਰੱਖਾਂਗੇ। ਤੇਈ ਇੰਚ ਦਾ ਫੋਰਥ ਭਾਗ ਹੋ ਗਿਆ, ਵਨ ਫੋਰਥ ਹੋ ਗਿਆ ਸਾਢੇ ਬਾਰਾਂ, ਸੌਰੀ ਸਾਢੇ ਗਿਆਰਾਂ, ਸਾਢੇ ਗਿਆਰਾਂ, ਠੀਕ ਹੈ। ਤੀਰਾ ਪਲੋਈਆਂ ਦਾ ਨਿਸ਼ਾਨ ਲਾਵਾਂਗੇ ਸਾਢੇ ਬਾਰਾਂ ਇੰਚ 'ਤੇ, ਇੱਧਰੋਂ ਰੱਖਾਂਗੇ ਸਾਢੇ ਤਿੰਨ ਇੰਚ, ਇੱਥੋਂ ਸਾਢੇ ਤਿੰਨ ਇੰਚ ਰੱਖ ਲਾਂਗੇ। ਠੀਕ ਹੈ ਜੀ, ਇੱਥੋਂ ਵੀ ਸਾਢੇ ਤਿੰਨ ਇੰਚ ਰੱਖ ਲਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਛੇ ਇੰਚ, ਕਈ ਵਾਰ ਫਰੰਟ ਦੀਆਂ ਘੱਟ ਲੰਬੀਆਂ ਪਾਈਆਂ ਜਾਂਦੀਆਂ, ਆਪਾਂ ਛੇ ਇੰਚ ਰੱਖ ਲਾਂਗੇ ਅਤੇ ਬੈਕ ਸਾਈਡ ਦੀਆਂ ਆਪਾਂ ਇੱਕ ਇੰਚ ਐਕਸਟਰਾ ਰੱਖ ਲਾਂਗੇ, ਠੀਕ ਹੈ। ਇੱਧਰੋਂ ਢਾਈ ਇੰਚ ਦਾ ਡਿਸਟੈਂਸ ਦੇ ਕੇ ਸਿੱਧੀ ਲਾਈਨ ਲਾ ਦਾਂਗੇ। ਠੀਕ ਹੈ, ਸਿੱਧੀ ਲਾਈਨ ਲਾ ਦੇਣੀ ਕੋਨੇ ਤੋਂ, ਢਾਈ ਇੰਚ ਦਾ ਡਿਸਟੈਂਸ ਦੇਣਾ, ਇੱਧਰੋਂ ਵੀ ਆਪਾਂ ਢਾਈ ਇੰਚ ਦਾ ਹੀ ਡਿਸਟੈਂਸ ਦੇਣਾ, ਠੀਕ ਹੈ ਜੀ। ਸੇਮ ਢਾਈ ਇੰਚ ਦਾ ਦੇ ਕੇ ਆਪਾਂ ਫਿਟਿੰਗ ਦੇ ਨਿਸ਼ਾਨ 'ਤੇ ਇਹਦੀ ਪਲੋਈ ਪਾ ਦੇਣੀ। ਬਸ ਇਹਨੂੰ ਚੰਗੀ ਤਰ੍ਹਾਂ ਦੇਖ ਲਓ। ਇੱਦਾਂ ਹੀ ਆਪਾਂ ਹੁਣ ਬੈਕ ਸਾਈਡ 'ਤੇ ਨਿਸ਼ਾਨ ਲਾ ਦਾਂਗੇ, ਠੀਕ ਹੈ ਜੀ। ਹੁਣ ਆਪਾਂ ਇੱਥੇ ਇਹਨੂੰ ਕਟਿੰਗ ਕਰ ਦਾਂਗੇ, ਐਕਸਟਰਾ ਕੱਪੜਾ ਜਿਹੜਾ ਉਹ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਹੁਣ ਮੋਢੇ ਦੀ ਕਟਿੰਗ ਕਰਾਂਗੇ, ਪਹਿਲਾਂ ਆਪਾਂ ਬੈਕ ਸਾਈਡ ਹੀ ਕੱਟਾਂਗੇ। ਬੈਕ ਸਾਈਡ ਕੱਟ ਦੇਣੀ, ਫਿਰ ਬਾਅਦ ਵਿੱਚ ਆਪਾਂ ਫਰੰਟ ਸਾਈਡ ਬਾਅਦ ਵਿੱਚ ਕੱਟਾਂਗੇ, ਪਹਿਲਾਂ ਬੈਕ ਸਾਈਡ ਹੀ ਕੱਟਣੀ ਆ ਜਦੋਂ ਵੀ ਸੂਟ ਕੱਟਣਾ ਹੈ। ਹੁਣ ਇੱਕ ਪੱਲੇ ਨੂੰ ਚੱਕ ਕੇ ਤਾਂ ਫਰੰਟ ਸਾਈਡ 'ਤੇ ਕਾਟ ਪਾ ਦਾਂਗੇ।
ਠੀਕ ਹੈ ਜੀ, ਇਹ ਫਰੰਟ ਸਾਈਡ ਦੀ ਕੱਟ ਹੋ ਗਈ। ਜਸਟ ਉੱਪਰਲਾ ਪੱਲਾ ਹੀ ਚੱਕਣਾ ਇਹਦੇ ਨਾਲ। ਠੀਕ ਹੈ ਜੀ। ਹੁਣ ਆਪਾਂ ਇੱਥੇ ਕੱਟ ਦੇ ਨਿਸ਼ਾਨ ਪਾ ਦਾਂਗੇ। ਕੱਟ ਦੇ ਨਿਸ਼ਾਨ ਤਾਂ ਪਾਏ ਜਾਂਦੇ, ਕਈ ਵਾਰ ਮਾਰਕਾ ਮਿਸ ਹੋ ਜਾਂਦਾ, ਮੀਨਸ ਵੀ ਲੱਥ ਜਾਂਦਾ ਆ, ਅਤੇ ਇਸ ਲਈ ਕੱਟ ਨਾਲ ਫਿਰ ਉੱਥੇ ਦਾ ਉੱਥੇ ਹੀ ਰਹਿੰਦਾ ਕੱਟ, ਜਿੱਥੇ ਆਪਾਂ ਲਾਇਆ ਹੋਵੇ। ਆਪਾਂ ਦੂਜੇ ਸਾਈਡ ਵੀ ਨਿਸ਼ਾਨ ਲਾ ਦਾਂਗੇ ਇਹਦੇ ਸਾਰੇ। ਪਹਿਲੇ ਫਰੰਟ ਸਾਈਡ ਚੱਕ ਕੇ ਅਤੇ ਉਹ ਨੀਚੇ ਉੱਪਰ ਸਾਰੇ ਨਿਸ਼ਾਨ ਲਾ ਦਾਂਗੇ। ਠੀਕ ਹੈ ਜੀ। ਹੁਣ ਦੂਜੀ ਸਾਈਡ ਵੀ ਫਿਟਿੰਗ ਵਾਲੇ ਨਿਸ਼ਾਨ ਲਾ ਦੇਣੇ। ਠੀਕ ਹੈ ਜੀ। ਆਹ ਦੇਖੋ, ਹੁਣ ਆਪਾਂ ਜਿਹੜੇ ਫਿਟਿੰਗ ਦੇ ਨਿਸ਼ਾਨ ਲਾਏ ਸੀ ਦੂਜੀ ਸਾਈਡ, ਉਹਨੂੰ ਪੱਕੇ ਕਰ ਦੇਣਾ। ਠੀਕ ਹੈ ਜੀ। ਹੁਣ ਸਿੱਧੀ ਲਾਈਨ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਬੈਲ ਆਈਕਨ ਵੀ ਦਬਾ ਲਿਓ, ਕਿਉਂਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਪਾਵਾਂਗੇ ਤਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਊਗਾ। ਅਤੇ ਪਲੀਜ਼ ਸਪੋਰਟ ਜ਼ਰੂਰ ਕਰਿਓ। ਦੂਜੀ ਸਾਈਡ ਵੀ ਲਾ ਲੈਣੀ ਗਲੋਈਆਂ ਨਿਸ਼ਾਨ। ਠੀਕ ਹੈ ਜੀ। ਨੀਚੇ ਨੂੰ ਰੱਖਾਂਗੇ ਆਪਾਂ, ਸੌਰੀ, ਇਹ ਹੋ ਗਿਆ ਬੈਕ ਗਲੇ ਦਾ ਨਿਸ਼ਾਨ। ਅੱਠ ਇੰਚ ਰੱਖਾਂਗੇ ਅਤੇ ਦੋ ਇੰਚ ਹੀ ਰੱਖਾਂਗੇ ਫਰੰਟ। ਨੀਚੇ ਤੋਂ ਜਾਂ ਢਾਈ ਕਰ ਲਓ, ਉੱਪਰੋਂ ਦੋ ਹੀ ਰੱਖਿਆ ਕਰੋ ਗਲਾ, ਕਿਉਂਕਿ ਦੋ ਨਾਲ ਫਿਰ ਤਾਂ ਡਿੱਗਦਾ ਨਹੀਂ ਗਲਾ। ਨੀਚੋਂ ਭਾਵੇਂ ਢਾਈ ਰੱਖ ਲਓ। ਗੋਲਾਈ ਕਰ ਦੇਣੀ ਇੱਥੋਂ। ਠੀਕ ਹੈ ਜੀ, ਇਹਨੂੰ ਗੋਲਾਈ ਦੇ ਦੇਣੀ। ਠੀਕ ਹੈ ਜੀ। ਇਹ ਹੋ ਗਏ ਆਪਣੇ ਕਮੀਜ਼ ਦੇ ਨਿਸ਼ਾਨ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।